ਬਾਈ, ਤੁਹਾਡੀ ਮਿਹਨਤ ਨੂੰ ਸਲਾਮ ਆ, ਜਿਹੜੇ ਤੁਸੀਂ ਇੰਨਾ ਔਖੇ ਹੋ ਕੇ ਕੰਮ ਕਰਦੇ ਹੋ ਸਾਰਿਆਂ ਦੇ ਸੌਖ ਲਈ। ਪੱਕਾ ਵੀ ਕਰਦੇ ਨੇ ਬਾਈ, ਸਸਤਾ ਵੀ ਕਰਦੇ ਨੇ ਤੇ ਘੈਂਟ ਵੀ ਕੰਮ ਕਰਦੇ ਨੇ, ਤਸੱਲੀ ਬਖਸ਼ ਵੀ ਹੋ ਜਾਂਦਾ ਗਾ। ਆ ਜਿਹੜੇ ਆਪਾਂ ਕੂਈਆਂ ਪਟਾਉਂਦੇ ਆ ਰਹੇ ਹਾਂ, ਲੰਮੇ ਸਮੇਂ ਤੋਂ ਇਹ ਰੁਝਾਨ ਹੈਗਾ, ਪਟਾਉਣੀਆਂ ਪੈਂਦੀਆਂ ਨੇਗੀਆਂ, ਪਰ ਉਹ ਸੋਨੇ ਤੇ ਸੁਹਾਗਾ ਉਦੋਂ ਹੁੰਦਾ ਗਾ ਜਦੋਂ ਆਹ ਪੱਕੀ ਹੋ ਜਾਂਦੀ ਆ। ਬਾਈ ਹੁਣੀ ਰਿੰਗ ਰੁੰਗ ਪਾ ਕੇ ਐਨ ਕੰਮ ਪੱਕਾ ਕਰਦੇ ਨੇਗੇ ਤੇ ਸਾਰਾ ਕੁਛ ਆਪ ਕਰਕੇ ਜਾਂਦੇ ਨੇ, ਆਪ ਹੀ ਲੈ ਕੇ ਆਉਂਦੇ ਨੇ ਆ ਰਿੰਗ ਰੁੰਗ ਚੱਕ ਕੇ ਆਪਦੀ ਗੱਡੀ 'ਚ, ਆਪ ਹੀ ਤੁਹਾਡੇ ਕੋਲੇ ਸਾਰਾ ਪੱਕਾ ਕਰਕੇ ਜਾਣਗੇ। ਤਸੱਲੀ ਬਖਸ਼ ਕੰਮ ਕਰਦੇ ਨੇ। ਮਾਨਸਾ ਸਿਰਸਾ ਰੋਡ ਤੇ ਪਿੰਡ ਕੋਟ ਧਰਮੂ 'ਚ ਇਹਨਾਂ ਨੇ ਫੈਕਟਰੀ ਲਾਈ ਆ। ਵੀਰ ਬਹੁਤ ਮਿਹਨਤੀ ਆ, ਗੁਰਵਿੰਦਰ ਸਿੰਘ ਰੋੜੀ। ਬਾਈ ਦੀ ਮਿਹਨਤ ਨੂੰ ਸਾਥ ਵੀ ਦੇ ਦਿਓ। ਜੇ ਤੁਸੀਂ ਕੋਈ ਪਟਵਾਉਣੀ ਆ, ਪਟਵਾ ਸਕਦੇ ਹੋ, ਨਹੀਂ ਬਾਈ ਇਹ ਕੰਮ ਘੈਂਟ ਕਰਦਾ ਗਾ। ਹੁਣ ਆਪਾਂ ਵੀਡੀਓ ਸ਼ੇਅਰ ਕਰਕੇ ਇਹਦੇ ਕੰਮ 'ਚ ਵੀ ਵਾਧਾ ਕਰੀਏ, ਕਿਉਂਕਿ ਮਿਹਨਤੀ ਬੰਦਿਆਂ ਦਾ ਸਾਥ ਦੇਣਾ ਚਾਹੀਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।